ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਹੁਣ ਅਸੀਂ ਕੰਮ ਘਰ ਦਾ ਕਰਕੇ ਤੇ ਫ੍ਰੀ ਹੋਏ ਆ। ਉਹ ਤੇਲ ਡੋਲਤਾ ਜੱਪ ਉਹਨੇ, ਫਤਿਹ ਉਹਨੇ ਫੜ ਲੈ ਇਹਦੇ ਕੋਲੋਂ। ਤੇ ਬੱਚੇ ਸਾਡੇ ਲੱਗੇ ਆ ਖੇਡਣ। ਗਰਮੀ ਬਹੁਤ ਹੋ ਗਈ ਆ, ਸਵੇਰੇ ਸਵੇਰੇ ਧੁੱਪ ਚੜ੍ਹ ਜਾਂਦੀ ਆ। ਤੇ ਮਾਤਾ ਸਾਡੀ ਪ੍ਰਸ਼ਾਦਾ ਪਾਣੀ ਬਣਾ ਰਹੀ ਆ। ਮੈਂ ਝਾੜੂ ਪੋਚਾ ਕੀਤਾ ਹੈ ਤੇ ਹੁਣ ਬੱਚਿਆਂ ਨੂੰ ਨਵਾਉਣਾ ਹੈ। ਤੇ ਬੱਚੇ ਕਿੱਦਾਂ ਸਾਡੇ ਬਣੇ ਦੇ, ਉਹ ਦੇਖ, ਇਹਦੇ ਫੁਲਕੇ ਬਣਦੇ ਦੇ ਆ।
ਮੈਂ ਫਿੱਕੀ ਖਾਣੀ ਹੈ ਪਰੌਂਠੀ।
ਫਿੱਕੀ ਪਕਾ ਲੈਣੀ ਫਿਰ।
ਤੇ ਆਹ ਹਾਂ, ਰਾਇਤਾ ਪਾਇਆ ਬੀਬੀ ਨੇ,
ਨਹੀਂ ਲੱਗਦੀ ਤੇਰੀ ਮੈਂ।
ਰਾਇਤਾ ਨਾਲ ਗੋਭੀ ਸਬਜ਼ੀ ਹੈ।
ਦੇਖਾ ਉਹ
ਬੈਠਣ ਦੇ, ਬੈਠਣ ਦੇ, ਉਹ ਰਹਿਣ ਦੇ, ਕੋਈ ਗੱਲ ਨਹੀਂ। ਉਹ ਬਾਂਡੇ ਆਈ ਦੀ ਹੈ ਨਾ, ਤਾਂ ਕਰਕੇ ਤੇ ਉਹਨੇ ਆਪੇ ਕਰ ਲੈਣੀ ਆ। ਜਹਾਜ਼ ਆਇਆ, ਜਹਾਜ਼ ਜੱਪ।
ਪਿੱਛੇ ਪਿੱਛੇ ਨੂੰ ਨੇ ਪਤਾ।
ਫਤਿਹ, ਜਹਾਜ਼ ਕਿੱਥੇ? ਜਹਾਜ਼ ਉਹ ਬਾਹਰ। ਬੀਬੀ ਦੇ ਫੁਲਕਾ। ਫਤਿਹ ਸਿੰਘ ਪ੍ਰਸ਼ਾਦਾ ਪਾਣੀ ਛਕਣ ਲੱਗਾ ਏ। ਐ ਨੀ ਫਤਿਹ? ਇੱਧਰ ਅਸੀਂ ਪੱਠੇ ਬੀਜੇ ਥੋੜ੍ਹੇ ਜਿਹੇ ਗਾਚਾ, ਤੇ ਉਹਨਾਂ ਨੂੰ ਮੈਂ ਪਾਣੀ ਲਾਇਆ ਹੈ। ਗਾਚਾ ਪਤਾ ਨਹੀਂ ਬਾਹਰ ਹੈ ਕਿ ਨਹੀਂ, ਹੋਣਦੇ ਆ ਕਿ ਨਹੀਂ, ਪਰ ਰਾਹ ਦਿੱਤੇ ਅਸੀਂ ਥੋੜ੍ਹੇ ਜਿਹੇ ਪੱਠੇ। ਤੇ ਹੁਣ ਉੱਧਰ ਵੇਖਣੀ ਆ, ਪਾਣੀ ਲਾਏ ਦਾ, ਲਸਣ ਨੂੰ ਪਾਣੀ ਲਾਉਣਾ ਅਜੇ। ਸਾਡੇ ਟਾਈਮ ਟਾਈਮ ਨਾਲ ਪਾਣੀ ਆਉਂਦਾ। ਇੱਧਰ ਪਾਣੀ ਸਾਰਾ ਲੀਕ ਹੋਈ ਜਾਣ ਡਿਆ ਵਾ। ਇੱਧਰ ਲਾਇਆ ਸੀ ਵਾਹਨ ਦੇ ਵਿੱਚ ਵੀ ਕਿਆਰੀਆਂ ਬਣਾ ਕੇ ਰਾਹੁੰਦੇ ਹਾਂ ਕੁਛ ਤੇ, ਪਰ ਇੱਥੇ ਪਾਣੀ ਸਾਰਾ ਵਗੀ ਜਾਣ ਡਿਆ। ਇਹ ਪੈਪ ਫਟ ਗਈ ਹੈ ਨਾ। ਗਾਈ ਨੂੰ ਇੱਦਾਂ ਛਾਵੇਂ ਕਰਨ ਆਉਣਾ ਪੈਂਦਾ ਸੀ ਤੇ ਬਣਾਇਆ ਮਾੜਾ ਮੋਟਾ ਜੁਗਾੜ, ਦੇਸੀ ਜਿਹਾ ਬਣਾਇਆ ਹਾਂ ਮੈਂ। ਤੇ ਇਹਦੇ ਨਾਲ ਹੁਣ ਗਾਈ ਇਹ ਆ ਵੀ ਛਾਵੇਂ ਅਰਮਾਨ ਨਾਲ ਬੈਠੀ ਰਹਿੰਦੀ ਆ। ਹਾਂ, ਹੈ ਤਾਂ ਸਹੀ ਅੰਬ ਦਾ ਬੂਟਾ ਇੱਥੇ, ਪਰ ਲੇਕਿਨ ਅੰਬ ਦਾ ਬੂਟਾ ਥੋੜ੍ਹਾ ਛਾਂ ਉਹਦੀ ਨਾ ਸਾਈਡ ਨੂੰ ਜਾਂਦੀ ਹੈ। ਪੱਠੇ ਖਾ ਲਏ ਆ ਗਾਈ ਨੇ, ਹੁਣ ਪਾਣੀ ਦਿਖਾਣਾ ਇਹਨੂੰ, ਜੇ ਪੀ ਲਏਗੀ ਠੀਕ ਹੈ, ਨਹੀਂ ਤੇ ਚੱਲੀਏ ਫਿਰ ਘਰ। ਪਾਣੀ ਡਾਹ ਤਾ ਗਾਈ ਨੂੰ ਹੁਣ ਬਸ, ਤੇ ਹੁਣ ਚੱਲੇ ਆ ਘਰ। ਬੱਚਿਆਂ ਨੂੰ ਨਵਾਉਣਾ ਹੁਣ, ਖੇਡਣ ਡੇ ਦੇ ਆ ਬੱਚੇ, ਉਹ ਆਏ ਦੇ ਲਾਗੇ ਬੱਚੇ ਤੇ ਉਹਨਾਂ ਨਾਲ ਖੇਡਣ ਡੇ ਸਾਡੇ ਵੀ। ਹੋਰ ਵਧੀਆ। ਸਾਨੂੰ ਥੋੜ੍ਹਾ ਜਿਹਾ ਝਾਕਾ ਜਿਹਾ ਆਉਂਦਾ ਕੈਮਰੇ ਅੱਗੇ ਬੋਲਣ ਲੱਗਿਆ। ਪੰਜਾਬੀ ਜੇ ਅਸੀਂ ਹੈਗੇ ਹਾਂ ਸਿੱਧੇ ਸਾਦੇ, ਬਸ ਇੱਦਾਂ ਹੀ ਮਨ ਜਿਹਾ ਕਰਦਾ ਕਿ ਵੀਡੀਓ ਬਣਾ ਕੇ ਪਾ ਦਈਏ ਬਸ। ਚਲੋ।